ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ, ਪਰ ਜ਼ਿਆਦਾਤਰ ਉਸ ਮੰਚ ਤੋਂ ਨੁਕਤਾਚੀਨੀ ਕਰਕੇ ਆਉਂਦੇ ਆ। ਉਹ ਅਲੱਗ ਗੱਲ ਹੈ ਕਿ ਨੁਕਤਾਚੀਨੀ ਚੋਂ ਨੁਕਤੇ ਅਲੱਗ ਕਰ ਲਈਏ, ਚੀਨੀ ਅਲੱਗ ਕਰ ਲਈਏ, ਆਪਣੀ ਖੰਡ ਦੀ ਵੀ ਆਪਣੀ ਜਿਹੜੀ ਮੰਗ ਪੂਰੀ ਹੋ ਜਾਊਗੀ, ਪਰ ਆਪਾਂ ਨੁਕਤਾਚੀਨੀ ਇਕੱਠੀ ਵੀ ਕਰ ਦਿੰਦੇ ਆ ਬਸ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਨੁਕਤਾਚੀਨੀ ਵਾਲਾ ਨਹੀਂ ਹੈਗਾ। ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ। ਇਹਦੇ 'ਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ, ਕਿਵੇਂ ਕਰਨਾ ਹੈ। ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਭਾਸ਼ਾ ਨੂੰ, ਆਪਣੀ ਬੋਲੀ ਨੂੰ ਅੱਗੇ ਤੱਕ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਪਹੁੰਚਾਈਏ, ਅੱਗੇ ਤੱਕ ਪਹੁੰਚਾਈਏ, ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ, ਸਾਰੀ ਦੁਨੀਆ ਤੱਕ ਪਹੁੰਚਾਈਏ। ਕਵਿਤਾ ਇੱਕ ਇਹੋ ਜਿਹਾ ਮਾਧਿਅਮ ਹੈ, ਉਹ ਕਹਿੰਦੇ ਆ ਨਾ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਜੋ ਗੱਲ ਸ਼ਾਇਦ 1.5 ਘੰਟੇ ਜਾਂ 2 ਘੰਟਿਆਂ ਦੇ ਭਾਸ਼ਣ 'ਚ ਨਹੀਂ ਕਹੀ ਜਾ ਸਕਦੀ, ਉਹ ਸਿਰਫ 2 ਲਾਈਨਾਂ 'ਚ ਕਵਿਤਾ ਦੇ ਜ਼ਰੀਏ ਕਹੀ ਜਾ ਸਕਦੀ। ਬਚਪਨ 'ਚ ਜਦੋਂ ਸੁਰਤ ਸੰਭਾਲੀ, ਸੰਤ ਰਾਮ ਉਦਾਸੀ ਹੋਰਾਂ ਨੂੰ ਪੜ੍ਹਿਆ, ਦਵਿੰਦਰ ਸਤਿਆਰਥੀ ਹੋਰਾਂ ਨੂੰ ਕਾਲਜ 'ਚ ਦੇਖਿਆ, ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀਗੇ, ਪ੍ਰਿੰਸੀਪਲ ਸੁਲੱਖਣ ਸਿੰਘ ਮੀਤ, ਤਾਂ ਕੋਈ ਨਾ ਕੋਈ ਹਰ ਹਫਤੇ ਕੋਈ ਕਵੀ ਦਰਬਾਰ ਜਾਂ ਕੋਈ ਜਾਂ ਓਮ ਪ੍ਰਕਾਸ਼ ਗਾਸੋ ਜੀ ਬੁਲਾ ਲਏ, ਕਦੇ ਰਾਮ ਸਰੂਪ ਅਣਖੀ ਜੀ ਆ ਗਏ, ਹੈ ਨਾ। ਸਾਡਾ ਇਲਾਕਾ ਜਿਹੜਾ ਉਹ ਇਹਨਾਂ ਰਾਈਟਰਾਂ ਦਾ ਹੀ ਹੈ ਜੀ। ਤੇ ਉੱਥੋਂ ਚਿਣਗਾਂ ਲੱਗੀਆਂ ਥੋੜ੍ਹੀ ਥੋੜ੍ਹੀਆਂ, ਅਸੀਂ ਵੀ ਕਲਮ ਚੱਕ ਲਈ। ਤੇ ਕਲਮ ਜਿਹੜੀ ਹੈ, ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਝ ਲਿਖਦੇ ਹੋ ਤਾਂ ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ, ਤੁਹਾਨੂੰ ਆਪਦੀਆਂ ਪਹਿਲੀਆਂ 5 ਜਾਂ ਪਹਿਲੀਆਂ 10 ਕਵਿਤਾਵਾਂ ਪਸੰਦ ਨਹੀਂ ਆਉਂਦੀਆਂ, ਕਿਉਂਕਿ ਤੁਸੀਂ 11ਵੀਂ ਜਾਂ 15ਵੀਂ ਜਦੋਂ ਲਿਖ ਲੈਂਦੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ। ਥੋੜ੍ਹਾ ਕੱਚਾ ਕੰਮ ਹੁੰਦਾ ਹੈ। ਹੌਲੀ ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਦੇ ਹੋ, ਕਾਫੀਏ ਬਣਦੇ ਰਹਿੰਦੇ ਨੇ, ਅੱਖਰ ਹੋਰ ਆਉਂਦੇ ਰਹਿੰਦੇ ਨੇ, ਵੋਕੈਬਲਰੀ ਵੱਧਦੀ ਰਹਿੰਦੀ ਹੈ। ਫਿਰ ਤੁਹਾਨੂੰ ਐਂ ਲੱਗਦਾ ਵੀ ਤੁਸੀਂ 15ਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ 30ਵੀਂ ਲਿਖ ਲੈਂਦੇ ਹੋ। ਜਿਵੇਂ ਨਲਕੇ ਦੇ ਵਿੱਚ ਪਾਣੀ ਹੈ, ਜਿਹੜੇ ਨਲਕੇ ਨੇ ਪਾਣੀ ਹਜੇ ਚੱਕਿਆ ਨਹੀਂ, ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਂਦੇ ਹਾਂ, 2-3 ਡੱਬੇ ਪਾਣੀ ਦੇ ਪਾ ਦਿੰਦੇ ਹਾਂ, ਫਿਰ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਹਾਂ, ਨਲਕਾ ਪਾਣੀ ਚੱਕ ਲੈਂਦਾ। ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ, ਉਹਦਾ ਪਾਣੀ ਤਾਂ ਥੋੜ੍ਹੇ ਚਿਰ ਬਾਅਦ ਆਉਂਦਾ, ਫਿਰ ਉਹ ਨਿੱਤਰਿਆ ਹੋਇਆ ਹੁੰਦਾ। ਸੋ ਪਹਿਲਾਂ ਪਹਿਲਾਂ ਤਾਂ ਜੀਤੋ ਤੁਸੀਂ ਪ੍ਰਭਾਵਿਤ ਹੋ, ਤੁਸੀਂ ਉਹਦੇ ਵਰਗੇ ਹੀ ਹੁੰਦੇ ਹੋ। ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ, ਤੁਹਾਡੀ ਆਪਣੀ ਪੱਤਣ ਜਿਹੜੀ ਹੈ ਉਹ ਪਾਣੀ ਦੇਣ ਲੱਗ ਜਾਂਦੀ। ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ, ਪੜ੍ਹਿਆ, ਫਿਰ ਲਾਇਬ੍ਰੇਰੀ 'ਚ ਜਾਣ ਦਾ ਸ਼ੌਕ ਪੈਦਾ ਹੋ ਗਿਆ। ਫਿਰ ਕਿਸੇ ਨੇ ਰਸੂਲ ਹਮਜ਼ਾ ਤੋਪ ਦੀ ਮੇਰਾ ਦਾਗਿਸਤਾਨ ਫੜਾਤੀ, ਕਿਸੇ ਨੇ ਨਰਿੰਦਰ ਕਪੂਰ ਦੀ ਆਹਮੋ ਸਾਹਮਣੇ ਫੜਾਤੀ, ਫਿਰ ਦਰ ਦਰਵਾਜ਼ੇ ਆਪ ਖਰੀਦ ਲਈ ਤੇ ਪੜ੍ਹਨ ਲੱਗ ਗਏ। ਫਿਰ ਕਿਸੇ ਨੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜ੍ਹੋ, ਉਹਨਾਂ ਨੂੰ ਪੜ੍ਹਨਾ ਪਿਆ ਜੀ। ਤੇ ਫਿਰ ਸ਼ਿਵ ਹੋਰੀ ਤਾਂ ਚਲੋ ਸਾਡੇ ਸਿਲੇਬਸਾਂ 'ਚ ਹੀ ਸੀ, ਬਟਾਲਵੀ ਸਾਹਿਬ ਤਾਂ ਸਿਲੇਬਸ 'ਚ ਹੀ ਲੱਗੇ ਹੁੰਦੇ ਸੀ। ਫਿਰ ਰੇਡੀਓ ਸੁਣਨ ਦਾ ਸ਼ੌਂਕ ਪੈਦਾ ਹੋ ਗਿਆ, ਰੇਡੀਓ 'ਤੇ ਵੀ ਬਹੁਤ ਕੁਝ ਇਹੋ ਜਿਹਾ ਆਉਂਦਾ ਸੀ। ਅੱਜ ਵੀ ਬੜਾ ਸ਼ਾਇਰੀ ਸੁਣਨ ਦਾ ਸ਼ੌਕ ਹੈ, ਬੜਾ ਕਵਿਤਾਵਾਂ ਸੁਣਨ ਦਾ ਸ਼ੌਕ ਹੈ। ਹੁਣ ਵੀ ਮੇਰੇ ਫੋਨ ਦੇ ਵਿੱਚ ਜੇ ਤੁਸੀਂ ਕੱਢੋਗੇ, ਇੱਕ ਪਾਕਿਸਤਾਨ 'ਚ ਸ਼ੋਅ ਚੱਲਦਾ ਮਜ਼ਾਕ ਰਾਤ, ਕਦੇ ਸੁਣਿਓ, ਕਿਆ ਹੀ ਸ਼ੇਅਰ ਉਹਦੇ 'ਚ ਬੋਲਦੇ ਆ ਬੱਚੇ, ਬੋਲਦੇ ਨਾਲੇ ਪਿੰਡਾਂ ਦੇ ਆ ਕੇ, ਪਿੰਡਾਂ ਦੇ ਬੱਚੇ ਆ ਕੇ ਬੋਲਦੇ ਆ। ਮੈਂ ਬਹੁਤ ਕੁਛ ਉਹਨਾਂ ਚੋਂ ਲਿਖ ਵੀ ਲੈਂਦਾ। ਮੈਂ ਮਜ਼ਾਕ ਰਾਤ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ, ਉਰਦੂ ਦੇ ਬਹੁਤ ਅੱਛੇ ਸ਼ੇਅਰ ਆਉਂਦੇ ਆ। ਇਹ ਤੋਂ ਪਹਿਲਾਂ ਤਜੱਮਲ ਕਲੀਮ ਪੜ੍ਹਦੇ ਰਹੇ ਹਾਂ ਕਿ ਇਨਸਾਫ ਦਾ ਦਿਨ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ।
ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ, ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਣਾ ਵਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ।